ਜਿੱਥੇ ਵੀ ਕਿਤੇ ਮਾਤਾ ਰਾਣੀ ਨੂੰ ਕੋਈ ਉਹਨਾਂ ਦਾ ਲੋੜਵੰਦ ਦਿਖੇ ਤੇ ਉਹ ਇਹਨਾਂ ਦੀ ਡਿਊਟੀ ਲਾ ਦਿੰਦੇ ਨੇ। ਮੈਨੂੰ ਉਹ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿ ਇਹਨਾਂ ਨਾਲ ਜੁੜੇ ਮੇਰੇ ਸਾਰੇ ਵੱਡੇ
ਜੈਕਾਰਾ ਜਵਾਲਾ ਜੀ ਮਈਆ ਦਾ।
ਮਾਈ ਦੀ ਕਿਰਪਾ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਾਗਰਣ ਕਰਿਆ ਕਰਾਂਗੇ। ਸੋ ਉਹ ਪਰਮਾਤਮਾ ਦੀ ਕਿਰਪਾ ਦੇ ਸਦਕਾ, ਮਾਂ ਆਦਿ ਸ਼ਕਤੀ ਦੀ ਕਿਰਪਾ ਦੇ ਸਦਕਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਾਈ ਸੱਚੀਆਂ ਜੋਤਾਂ ਵਾਲੀ ਮਾਤਾ।
ਜੈਕਾਰਾ ਜਵਾਲਾ ਜੀ ਮਈਆ ਦਾ।
ਓਮ ਨਮः ਪਾਰਵਤੀ ਪਤੇ।
ਚਲੋ।
ਜੈ ਮਾਂ ਬਗਲਾ।
ਪਹਿਲੀ ਗੱਲ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਔਰ ਬੜੀ ਸਾਡੀ ਖੁਸ਼ਕਿਸਮਤੀ ਹੈ ਕਿ ਏਕਤਾ ਵੈਲਫੇਅਰ ਕਲੱਬ, ਜਿਹਨੂੰ 21 ਸਾਲ ਹੋ ਗਏ ਮਹਾਮਾਈ ਦੇ ਜਾਗਰਣ ਦੇ ਵਿੱਚ ਸੇਵਾ ਕਰਦੇ ਹੋਏ ਔਰ ਹੋਰ ਬੜੇ ਅੱਛੇ ਅੱਛੇ ਪਲੇਟਫਾਰਮਸ ਤੇ ਜਿੱਥੇ ਵੀ ਕਿਤੇ ਮਾਤਾ ਰਾਣੀ ਨੂੰ ਕੋਈ ਉਹਨਾਂ ਦਾ ਲੋੜਵੰਦ ਦਿਖੇ ਤੇ ਉਹ ਇਹਨਾਂ ਦੀ ਡਿਊਟੀ ਲਾ ਦਿੰਦੇ ਨੇ। ਮੈਨੂੰ ਉਹ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿ ਇਹਨਾਂ ਨਾਲ ਜੁੜੇ ਮੇਰੇ ਸਾਰੇ ਵੱਡੇ ਭਰਾ ਸਾਈਂ ਕੇ ਦੀਵਾਨੇ, ਸਾਰੇ ਕਲੱਬ ਤੋਂ ਜਦੋਂ ਦੇ ਸਾਡੇ ਨਾਲ ਜੁੜੇ ਆ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਜੁੜਨ ਨਾਲ ਸਾਡੇ ਜਾਗਰਣ ਨੂੰ ਔਰ ਸਾਡੇ ਕਲੱਬ ਨੂੰ ਚਾਰ ਚੰਨ ਲੱਗ ਗਏ ਨੇ। ਸੋ ਉਹਨਾਂ ਦਾ ਹੌਸਲਾ, ਉਹਨਾਂ ਦੀ ਸੇਵਾ ਭਾਵਨਾ, ਉਹਨਾਂ ਦੀ ਹਿੰਮਤ, ਉਹਨਾਂ ਦੀ ਮੁਸ਼ੱਕਤ, ਜਦੋਂ ਸਾਡੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ, ਸਾਨੂੰ ਇੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਕਿ ਕਿਸੇ ਤਰੀਕੇ ਨਾਲ ਵੀ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ ਕਿ ਸਾਡੀ ਇਹ ਚੀਜ਼ ਅਧੂਰੀ ਰਹਿ ਜਾਏਗੀ, ਇਹ ਚੀਜ਼ ਅਧੂਰੀ ਰਹਿ ਜਾਏਗੀ। ਮਾਤਾ ਰਾਣੀ ਨੇ ਇਹ ਜਿਹੜੀ ਫੌਜ ਸਾਈਂ ਦੀ, ਸਾਡੀ ਫੌਜ ਜਿਹੜੀ ਨਾਲ ਸਾਡੇ ਜੋੜੀ ਹੈ, ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਦੂਸਰੇ ਨੰਬਰ ਤੇ ਜਿਹੜੀ ਅਹਿਮ ਜਿਹੜੀ ਮੈਂ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਦਾ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਮੈਂ, ਉਹ ਪੁਲਿਸ ਦਾ, ਪ੍ਰਸ਼ਾਸਨ ਦਾ, ਸਾਰਿਆਂ ਦਾ, ਜਿਹੜੇ ਸਾਡੇ Khanna ਦੀ ਕਨਸਟੀਚੁਐਂਸੀ ਦੇ ਵਿੱਚੋਂ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਔਰ ਬਰਸਟ ਸਾਹਿਬ, ਸਾਡੇ ਕੈਬਨਿਟ ਮਿਨਿਸਟਰ ਸਾਹਿਬ, ਜਾਦੂ ਜੀ, ਕੋਟਲੀ ਸਾਹਿਬ ਔਰ ਜਿੰਨੇ ਵੀ ਹਰ ਪੋਲੀਟੀਕਲ ਅਦਾਰੇ ਤੋਂ ਜਿਹੜੇ ਵਾਹ ਵਾਸਤਾ ਰੱਖਦੇ ਨੇ, ਉਚੇਚੇ ਤੌਰ ਤੇ ਸਾਡੇ ਬਾਈ ਜੀ ਦਰਸ਼ਨਪੁਰੀ ਜੀ ਮਹਾਰਾਜ ਨੰਗਲੀ ਤੋਂ ਔਰ ਸਾਡੇ ਹੋਰ ਵੀ ਜਿੰਨੇ ਵੀ ਸੰਤ ਪੁਰਖ ਇਸ ਵੱਡੇ ਵੱਡੇ ਸੰਸਥਾਨਾਂ ਤੋਂ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦੀ ਚਰਨਾਂ ਦੀ ਸੇਵਾ ਸਾਨੂੰ ਪ੍ਰਾਪਤ ਹੋਈ ਹੈ, ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ। ਔਰ ਸਭ ਤੋਂ ਜਿਹੜਾ ਵੱਡਾ ਧੰਨਵਾਦ ਔਰ ਉਚੇਚੇ ਤੌਰ ਤੇ ਖਾਸ ਧੰਨਵਾਦ ਜਿਹੜਾ ਮੈਂ ਕਰਨਾ ਚਾਹੁੰਦਾ ਹੱਥ ਜੋੜ ਕੇ, ਉਹ ਸਾਡੇ ਸਾਰੇ ਸ਼ਹਿਰ ਨਿਵਾਸੀਆਂ ਦਾ, Khanna ਸ਼ਹਿਰ ਦੇ, ਗੋਬਿੰਦਗੜ੍ਹ ਦੇ ਜਾਂ Khanna ਦੇ ਲਾਗੇ ਸ਼ਾਗੇ ਇਸ Khanna ਤਹਿਸੀਲ ਦੇ ਜਿੰਨੇ 20-25 ਕਿਲੋਮੀਟਰ ਦੇ ਦਾਇਰੇ ਦੇ ਵਿੱਚ, ਜਿਵੇਂ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ Khanna ਦੇ 50 kilometre north west east south ਦੇ ਵਿੱਚ ਇਸ ਜਾਗਰਣ ਦੀ ਬਹੁਤ ਚਰਚਾ ਹੈ। ਉਹ ਚਰਚਾ ਮਾਤਾ ਰਾਣੀ ਦੀ ਹੈ, ਉਹ ਮਾਤਾ ਰਾਣੀ ਦੇ ਨਾਮ ਦੀ ਹੈ। ਔਰ ਇਸ ਗੱਲ ਦੀ ਸਾਡੀ ਖੁਸ਼ਕਿਸਮਤੀ ਹੈ ਕਿ ਸਰਦੂਲ ਸਿਕੰਦਰ ਸਾਹਿਬ ਦਾ ਪਰਿਵਾਰ, ਮੇਰੇ ਫਾਦਰ ਸਾਹਿਬ ਦਾ ਪਰਿਵਾਰ, ਮੈਂ, ਅਲਾਪ ਸਿਕੰਦਰ, ਮੇਰੇ ਮਦਰ ਅਮਰ ਨੂਰੀ, ਮੇਰਾ ਵੱਡਾ ਭਰਾ ਸਾਰੰਗ ਸਿਕੰਦਰ, ਅਸੀਂ ਜੁੜ ਪਾਏ ਹਾਂ। ਅਸੀਂ ਥੋੜ੍ਹੀ ਬਹੁਤ ਆਪਣੀ ਜੋ ਵੀ ਤੁੱਛ ਸੇਵਾ ਕਰ ਪਾਏ ਹਾਂ। ਇਸ ਗੱਲ ਦਾ ਅਸੀਂ ਸਾਡੇ ਸ਼ਹਿਰ ਵਾਲਿਆਂ ਨੂੰ ਬਹੁਤ ਕ੍ਰੈਡਿਟ ਦਿੰਦੇ ਹਾਂ ਕਿ ਉਹਨਾਂ ਨੇ ਸਾਨੂੰ ਹੌਸਲਾ ਦਿੱਤਾ। ਹਰੇਕ ਸਾਲ ਉਹਨਾਂ ਦਾ ਜਿਹੜਾ ਇੱਕ ਮਨਾਂ ਮੂੰਹੀ ਪਿਆਰ ਜਿਹੜਾ ਉਹ ਰਸ਼ ਦੇ ਤੌਰ 'ਤੇ ਹਰੇਕ ਸਾਲ ਦੂਣਾ ਹੁੰਦਾ ਜਾਂਦਾ। ਔਰ ਹਰ ਤਰ੍ਹਾਂ ਦੇ ਇਦਾਰੇ, ਚਾਹੇ ਉੱਥੇ ਲੰਗਰ ਦੀ ਸੇਵਾ ਹੋਵੇ, ਚਾਹੇ ਉੱਥੇ ਸਫਾਈ ਕਰਮਚਾਰੀ ਹੋਣ, ਚਾਹੇ ਜਿਨ੍ਹਾਂ ਨੇ ਸਾਡੇ ਟੈਂਟ ਦੇ ਨਾਲ ਸਾਡੇ ਉੱਥੇ ਸੇਵਾ ਪ੍ਰਾਪਤ ਕੀਤੀ, ਚਾਹੇ ਉਹ ਭਵਨ ਤੋਂ ਨੇ, ਚਾਹੇ ਬਿੱਟੂ ਸਾਊਂਡ ਨੇ, ਚਾਹੇ ਉਹ ਸਾਡੇ ਮਿਊਜ਼ੀਸ਼ੀਅਨ ਭਰਾ ਨੇ, ਚਾਹੇ ਉਹ ਮੰਡਲੀ ਜਿਨ੍ਹਾਂ ਨੇ ਸਾਡੇ ਤਾਰਾ ਰਾਣੀ ਦੀ ਕਥਾ ਜਿਹੜੀ ਉਹ ਸੰਪੂਰਨ ਕੀਤੀ, ਸਾਡੇ ਪੰਡਿਤ ਜੀ ਔਰ ਸਾਡਾ ਸਾਰਾ ਕਲੱਬ, ਜਿਨ੍ਹਾਂ ਜਿਨ੍ਹਾਂ ਦਾ ਵੀ ਕਿਤੇ ਜਿੱਥੇ ਜਿੱਥੇ ਵੀ ਜਿੰਨਾ ਕੁ ਵੀ ਯੋਗਦਾਨ ਸਾਡੇ ਏਕਤਾ ਵੈਲਫੇਅਰ ਕਲੱਬ ਦੇ 21ਵੇਂ ਜਾਗਰਣ ਦੇ ਵਿੱਚ ਸੀਗਾ, ਉਹਨਾਂ ਸਾਰਿਆਂ ਦਾ ਮੈਂ ਆਭਾਰੀ ਹਾਂ ਔਰ ਹੱਥ ਜੋੜ ਕੇ ਦਸਤ ਬਸਤਾ ਉਹਨਾਂ ਨੂੰ ਹਮੇਸ਼ਾ ਗੁਜ਼ਾਰਿਸ਼ ਕਰਦਾ ਕਿ ਤੁਸੀਂ ਇੱਦਾਂ ਹੀ ਸਾਡਾ ਸਾਥ ਦਿੰਦੇ ਰਹੋ, ਇੱਦਾਂ ਹੀ ਤੁਹਾਡਾ ਅਸੀਂ ਆਨੰਦ ਮਾਣਦੇ ਰਹੀਏ ਤੁਹਾਡੇ ਸਾਥ ਦਾ, ਔਰ ਮਾਤਾ ਰਾਣੀ ਤੁਹਾਡੀ ਝੋਲੀਆਂ ਭਰਪੂਰ ਕਰੇ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ
ਸੱਚੇ ਦਰਬਾਰ ਕੀ ਜੈ। ਅੱਜ ਦੀ ਜਿਹੜੀ ਬੈਠਕ ਸੀਗੀ, ਇਹ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਸੀਗੀ, ਕਿਉਂਕਿ ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ ਹੁੰਦਾ। ਸੋ ਇਸੇ ਕਰਕੇ ਸੰਸਥਾਵਾਂ ਬਣੀਆਂ ਨੇ, ਗਰੁੱਪ ਬਣੇ ਨੇ, ਸਾਰੇ ਆਪਣੀ ਕਮਾਈ ਦੇ ਵਿੱਚੋਂ ਜੋ ਵੀ ਦਸਵਾਂ ਦਸੌਂਧ ਕਹਿੰਦੇ ਕੱਢੀਦਾ ਹੈ, ਉਹ ਕਿਸੇ ਚੰਗੇ ਥਾਂ 'ਤੇ ਧਰਮ ਕਰਮ ਦੇ ਵਿੱਚ ਜਦੋਂ ਲੱਗਦਾ ਤਾਂ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤਾਂ ਪੈਂਦੀਆਂ ਨੇ। ਬਹੁਤ ਸਾਰੇ ਲੋਕ ਸਾਡੇ ਏਕਤਾ ਵੈਲਫੇਅਰ ਕਲੱਬ ਦੇ ਨਾਲ ਇਸ ਵਾਰ ਜੁੜੇ ਨੇ। ਹਰ ਸਾਲ ਮਹਾਮਾਈ ਦੀ ਕਿਰਪਾ ਦੇ ਨਾਲ ਇਸ ਕਲੱਬ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ, ਉਹਦੀ ਬਰਕਤ ਹੁੰਦੀ ਜਾਂਦੀ ਹੈ। ਉਹ ਹਰ ਸਾਲ ਨਵੇਂ ਨਵੇਂ ਲੋਕ ਐਡ ਹੁੰਦੇ ਨੇ ਔਰ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜਿਹੜਾ ਆਪਣਾ ਜਾਗਰਣ ਹੋਇਆ ਸੀ 30 ਨਵੰਬਰ ਨੂੰ, ਉਹਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਇਸ ਜਾਗਰਣ ਦੇ ਵਿੱਚ ਆਈਆਂ ਨੇ, ਸੰਗਤ ਦੇ ਰੂਪ ਦੇ ਵਿੱਚ, ਗੁਣਗਾਨ ਕਰਨ ਦੇ ਰੂਪ ਦੇ ਵਿੱਚ ਆਏ ਨੇ, ਅਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਆਪਣਾ ਦਸਵਾਂ ਦਸੌਂਧ ਕੱਢ ਕੇ ਇਸ ਜਾਗਰਣ ਦੇ ਉੱਤੇ ਲਗਾਇਆ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਆ। ਮਹਾਮਾਈ ਉਹਨਾਂ ਸਾਰਿਆਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਔਰ ਸਾਡੇ ਕਲੱਬ ਦੇ ਨਾਲ ਇੱਦਾਂ ਹੀ ਜਦੋਂ ਸਹਿਯੋਗ ਕਰਦੇ ਰਹਿਣਗੇ ਤਾਂ ਸਾਡਾ ਵੀ ਹੌਸਲਾ ਵੱਧਦਾ ਹੈ। ਇਹ ਸਰਦੂਲ ਜੀ ਨੇ 21 ਸਾਲ ਪਹਿਲਾਂ ਇਹ ਕਲੱਬ ਏਕਤਾ ਵੈਲਫੇਅਰ ਕਲੱਬ ਸ਼ੁਰੂ ਕੀਤਾ ਸੀਗਾ, ਇੱਕ ਚੌਕੀ ਤੋਂ ਸ਼ੁਰੂ ਕੀਤਾ ਸੀਗਾ ਮਹਾਮਾਈ ਦੀ। ਜਦੋਂ ਉਹਨਾਂ ਨੇ ਦੇਖਿਆ ਕਿ ਆਪਾਂ ਹਰ ਸਾਲ ਇਹ ਜਾਗਰਣ ਕਰਾਇਆ ਕਰੀਏ, ਕਿਉਂਕਿ ਅਸੀਂ ਵਿਸ਼ਾਲ ਜਾਗਰਣ ਕਰਨ ਜਾਂਦੇ ਹੁੰਦੇ ਸੀ, ਜਦੋਂ ਵੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਗੁਣਗਾਨ ਕਰਨ ਜਾਂਦੇ ਸੀਗੇ, ਵੱਡੇ ਵੱਡੇ ਸ਼ਹਿਰਾਂ 'ਚ ਵੱਡੇ ਵੱਡੇ ਵਿਸ਼ਾਲ ਜਾਗਰਣ ਹੁੰਦੇ ਸੀਗੇ। ਤਾਂ ਸਰਦੂਲ ਜੀ ਦੇ ਮਨ 'ਚ ਵੀ ਆਇਆ ਕਿ ਮਹਾਮਾਈ ਦੀ ਸਾਡੇ ਤੇ ਐਡੀ ਕਿਰਪਾ ਹੈ ਵੀ ਇਹ ਸਾਡੀ ਜਿਹੜੀ ਰੋਜ਼ੀ ਰੋਟੀ ਆ ਮਹਾਮਾਈ ਦੇ ਗੁਣਗਾਨ ਦੇ ਨਾਲ ਚੱਲਦੀ ਆ। ਸੋ ਉਹਨਾਂ ਨੇ ਕਿਹਾ ਕਿ ਮਹਾਮਾਈ ਦਾ ਧੰਨਵਾਦ ਇਸੇ ਤਰੀਕੇ ਦੇ ਨਾਲ ਹੋ ਸਕਦਾ ਹੈ ਕਿ ਸਾਲ ਦੇ ਵਿੱਚ ਇੱਕ ਮਹਾਮਾਈ ਦਾ ਜਾਗਰਣ ਇੱਦਾਂ ਹੋਇਆ ਕਰੇ, ਸਾਰੇ ਸ਼ਹਿਰ ਦੇ ਵਿੱਚ ਸ਼ਾਂਤੀ ਵੀ ਆਉਂਦੀ ਆ, ਜਿੱਥੇ ਉਸ ਪਰਮਾਤਮਾ ਦਾ ਨਾਮ ਸਿਮਰਨ ਹੁੰਦਾ ਹੈ, ਉਹ ਥਾਂ ਦੇ ਉੱਤੇ ਬਰਕਤਾਂ ਆਉਂਦੀਆਂ ਨੇ, ਉਸ ਥਾਂ ਦੇ ਉੱਤੇ ਤੰਦਰੁਸਤੀਆਂ ਆਉਂਦੀਆਂ ਨੇ, ਉਸ ਥਾਂ ਦੇ ਉੱਤੇ ਖੇੜੇ ਆਉਂਦੇ ਨੇ, ਖੁਸ਼ੀਆਂ, ਤਰੱਕੀਆਂ ਆਉਂਦੀਆਂ ਨੇ। ਸੋ ਸਾਰਾ ਸਾਲ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ, ਬਲੈਸਿੰਗ ਆਉਂਦੀ ਆ ਮਹਾਮਾਈ ਦੀ, ਉਸ ਪਰਮਾਤਮਾ ਦੀ, ਸੱਚੇ ਪਾਤਸ਼ਾਹ ਦੀ, ਜਿੱਥੇ ਜਿਸ ਧਰਤੀ ਤੇ ਉਹਦਾ ਗੁਣਗਾਨ ਹੁੰਦਾ। ਸੋ ਸਰਦੂਲ ਜੀ ਨੇ ਇਹ ਚੀਜ਼ ਲੈ ਕੇ ਫਿਰ ਇਹ ਕਲੱਬ ਬਣਾਇਆ ਤੇ ਕਿਹਾ ਵੀ ਆਪਾਂ ਹਰ ਸਾਲ ਮਹਾਮਾਈ ਦੀ ਕਿਰਪਾ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਾਗਰਣ ਕਰਿਆ ਕਰਾਂਗੇ। ਸੋ ਉਹ ਪਰਮਾਤਮਾ ਦੀ ਕਿਰਪਾ ਦੇ ਸਦਕਾ, ਮਾਂ ਆਦਿ ਸ਼ਕਤੀ ਦੀ ਕਿਰਪਾ ਦੇ ਸਦਕਾ ਅੱਜ ਹੁਣ 21 ਸਾਲ ਹੋ ਚੁੱਕੇ ਨੇ ਸਾਲਾਨਾ ਜਾਗਰਣ ਚੱਲਦਾ ਹੈ। ਤੇ ਮੈਂ ਬਸ ਇਹੀ ਧੰਨਵਾਦ ਕਰਾਂਗੀ ਸਾਰਿਆਂ ਦਾ, ਜਿੰਨੇ ਜਿੰਨੇ ਸਾਡੇ ਨਾਲ ਲੋਕ ਜੁੜੇ ਨੇ ਹੁਣ ਤੱਕ, ਔਰ ਜਿਹੜੇ ਹੋਰ ਵੀ ਜੁੜਨਾ ਚਾਹੁੰਦੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਰਾਜੂ ਜੀ, ਜਿੰਨੇ ਵੀ ਸਾਡੇ ਆ ਸਾਰਾ ਪੂਰਾ ਸਾਡਾ ਏਕਤਾ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਸ ਨੇ, ਹਰ ਬੰਦਾ ਇੱਕ ਇੱਕ ਮਤਲਬ ਕਿ ਆਪਣਾ ਜਿਹੜਾ 6 ਮਹੀਨੇ ਪਹਿਲਾਂ ਤਿਆਰੀਆਂ ਹੋ ਜਾਂਦੀਆਂ ਜਾਗਰਣ ਦੀਆਂ, ਆਪਣਾ ਪੂਰਾ ਪੂਰਾ ਟਾਈਮ ਇਹ ਦਿੰਦੇ ਨੇ। ਜਦੋਂ ਜਾਗਰਣ ਦੀਆਂ ਮੀਟਿੰਗਸ ਹੁੰਦੀਆਂ ਨੇ, ਆਪਾਂ ਸਾਰੇ ਬੈਠ ਕੇ ਮੀਟਿੰਗ ਕਰਦੇ ਹਾਂ, ਆਪਾਂ ਇਸ ਵਾਰ ਕਿਵੇਂ ਕਰਨਾ, ਕੀ ਕਰਨਾ ਹੈ। ਸੋ ਤਿਆਰੀ ਸ਼ੁਰੂ ਹੋ ਜਾਂਦੀ ਹੈ ਔਰ ਮਹਾਮਾਈ ਦੀ ਸੇਵਾ ਦੇ ਵਿੱਚ ਪੂਰੇ ਦਾ ਪੂਰਾ ਸਾਡਾ ਇਹ ਕਲੱਬ ਜਿਹੜਾ ਹੈਗਾ ਏਕਤਾ ਵੈਲਫੇਅਰ ਕਲੱਬ, ਸਾਰਾ ਜੁਟ ਜਾਂਦਾ ਸੇਵਾ ਦੇ ਵਿੱਚ। 6-7 ਮਹੀਨਿਆਂ ਦੀ ਮਿਹਨਤ ਹੁੰਦੀ ਆ ਤਾਂ ਜਾ ਕੇ ਇਹ ਜਿਹੜਾ ਦਿਨ ਆਉਂਦਾ, ਭਾਗਾਂ ਭਰਿਆ ਦਿਨ ਆਉਂਦਾ ਜਾਗਰਣ ਦਾ। ਤੇ ਅਸੀਂ ਇਹੀ ਕਹਾਂਗੇ ਕਿ ਇਹ ਸ਼ਕਤੀ ਜਿਹੜੀ ਆ, ਸਾਨੂੰ ਸੇਵਾ ਕਰਨ ਦੀ ਜਿਹੜੀ ਸ਼ਕਤੀ ਮਿਲਦੀ ਆ, ਇਹ ਮਹਾਮਾਈ ਤੋਂ ਹੀ ਮਿਲਦੀ ਆ। ਔਰ ਜਿੰਨੇ ਸਾਡੇ ਨਾਲ ਸੰਗਤ ਜੁੜੀ ਹੋਈ ਆ, ਕਿਉਂਕਿ ਕਹਿੰਦੇ ਆ ਨਾ ਸੰਗਤ ਦਾ ਦਰਜਾ ਉੱਚਾ ਹੁੰਦਾ ਹੈ। ਮਹਾਮਾਈ ਦੇ ਭਗਤ ਨੇ ਜਿੰਨੇ ਵੀ, ਜਿੰਨੀ ਸੰਗਤ ਆ, ਉਹਨਾਂ ਦੇ ਵਿੱਚੋਂ ਸਾਨੂੰ ਐਨਰਜੀ ਮਿਲਦੀ ਆ ਸੇਵਾ ਕਰਨ ਦੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅਸੀਂ ਹਮੇਸ਼ਾ ਇਸ ਸੇਵਾ ਦੇ ਵਿੱਚ ਹਾਜ਼ਰ ਰਹੀਏ। ਸਾਨੂੰ ਆਪਣੀਆਂ ਬਲੈਸਿੰਗ ਜ਼ਰੂਰ ਦਿੰਦੇ ਰਹੋ, ਆਪਣਾ ਆਸ਼ੀਰਵਾਦ ਦਿੰਦੇ ਰਹੋ। ਜਿੰਨੇ ਵੀ ਸੰਤ ਮਹਾਂਪੁਰਸ਼ ਇਸ ਕਲੱਬ ਦੇ ਨਾਲ ਜੁੜੇ ਹੋਏ ਨੇ, ਹਰ ਸਾਲ ਆ ਕੇ ਉਹ ਸਾਨੂੰ ਹਿੰਮਤ ਦਿੰਦੇ ਨੇ, ਸ਼ਕਤੀ ਦਿੰਦੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਕੋਟੀ ਕੋਟੀ ਉਹਨਾਂ ਸਾਰਿਆਂ ਨੂੰ ਪ੍ਰਣਾਮ, ਜਿਹੜੇ ਸਾਡੇ ਨਾਲ ਖੜ੍ਹਦੇ ਨੇ, ਆ ਕੇ ਸਾਡੇ ਸਿਰ ਤੇ ਹੱਥ ਰੱਖਦੇ ਨੇ ਕਿ ਚਲੋ ਬੱਚਿਓ ਕੰਮ ਕਰੋ, ਸੇਵਾ ਕਰੋ। ਉਹਨਾਂ ਪੀਰਾਂ ਫਕੀਰਾਂ ਦਾ, ਉਹਨਾਂ ਸੰਤਾਂ ਮਹਾਤਮਾ ਮਹਾਂਪੁਰਸ਼ਾਂ ਦਾ, ਭਗਤਾਂ ਦਾ ਸਾਡੇ ਸਿਰ ਦੇ ਉੱਤੇ ਹੱਥ ਹੁੰਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਜੈ।